ਥਾਰ ਦੇ ਵਿੱਚ ਕੋਬਰਾ ਵੜ ਗਿਆ ਸੀ। ਕਾਲੀ ਹੀ ਥਾਰ ਸੀ, ਕਾਲਾ ਹੀ ਕੋਬਰਾ ਸੀ।
ਕਾਲੀ ਥਾਰ ਦੇ ਵਿੱਚ ਕਾਲਾ
ਕਾਲਾ ਹੀ ਕੋਬਰਾ ਸੀ। ਤੇ ਉਹ ਫਿਰ 2 ਘੰਟੇ ਲਗਾ ਕੇ ਉਹਨੂੰ ਮਤਲਬ ਕਾਰ ਵਾਸ਼ ਦੀ ਜਿਹੜੀ ਹੈ ਪਹਿਲਾਂ ਡੱਗ 'ਤੇ ਲਗਾਇਆ, ਫਿਰ ਡੱਗ 'ਤੇ ਗੱਲ ਨਹੀਂ ਬਣੀ ਕਿਉਂਕਿ ਉਹਦੇ ਨੀਚੇ ਝੁੱਕ ਕੇ ਜਾਣਾ ਪੈਂਦਾ ਅਤੇ ਉੱਥੇ ਇੰਨੀ ਜ਼ਿਆਦਾ ਕੰਮ ਕਰਨ ਦੀ ਸਪੇਸ ਨਹੀਂ ਬਣਦੀ। ਫਿਰ ਉਸ ਤੋਂ ਬਾਅਦ ਜਿਹੜਾ ਲਿਫਟ ਹੁੰਦੀ ਹੈ, ਉਹਨੂੰ ਲਿਫਟ 'ਤੇ ਚੱਕਿਆ ਕਾਰ ਨੂੰ। ਫਿਰ ਜਦ ਲਿਫਟ 'ਤੇ ਚੱਕਿਆ, ਫਿਰ ਉਹ ਵਧੀਆ ਸਪੇਸ ਬਣ ਗਈ ਅਤੇ ਉੱਥੋਂ ਫਿਰ ਉਹਨੂੰ ਕੱਢਿਆ ਗਿਆ ਬਾਹਰ। ਉਹਨੂੰ ਫੋਰਸ ਕਰਕੇ ਨਾ ਥੋੜ੍ਹਾ ਜਿਹਾ, ਮਤਲਬ ਉਹ ਚੈਸੀ ਔਰ ਫਿਊਲ ਟੈਂਕ ਦੇ ਵਿੱਚ ਜਗ੍ਹਾ ਸੀਗੀ, ਉਹਦੇ ਵਿੱਚ ਲੁਕਿਆ ਸੀ। ਉੱਥੋਂ ਦੀ ਉਹਨੂੰ ਥੋੜ੍ਹਾ ਜਿਹਾ ਛੇੜ ਛੇੜ ਕੇ ਕਿਸੇ ਮਤਲਬ ਕਹਿ ਲਓ ਸਟਿੱਕ ਦੇ ਨਾਲ ਹੈ ਨਾ, ਉਹਨੂੰ ਉੱਥੋਂ ਬਾਹਰ ਕੱਢਿਆ ਗਿਆ। ਹੁਣ ਇਹਦੇ ਵਿੱਚ ਇੱਕ ਹੋਰ ਮਤਲਬ ਸਟੋਰੀ ਦੇ ਵਿੱਚ ਟਵਿਸਟ ਵੀ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਉਸੀ ਥਾਰ ਦੇ ਵਿੱਚੋਂ ਦੋ ਜਿਹੜੇ ਹੈ ਕਰੀਮ ਜਾਂ ਬਰਾਊਨ ਜਿਹੇ ਕਲਰ ਦੇ ਸੱਪ ਕਿਸੇ ਨੇ, ਯਾਨੀ ਜਿਹੜੇ ਸਪੇਰੇ ਹੁੰਦੇ ਆ, ਉਹਨਾਂ ਨੇ ਕੱਢੇ ਸੀ। ਅਤੇ ਉਹ ਹੁਣ ਉਹਨਾਂ ਨੂੰ ਪੱਕਾ ਯਕੀਨ ਸੀਗਾ ਕਿ ਸੱਪ ਜਿਹੜਾ ਹੈਗਾ ਉਹ ਬਲੈਕ ਕਲਰ ਦਾ ਅਤੇ 4 ਕੁ ਫੁੱਟ ਦਾ ਹੋਏਗਾ, ਅਤੇ ਉਹਨਾਂ ਨੇ ਕੱਢ ਦਿੱਤੇ ਕਰੀਮ ਜਾਂ ਬਰਾਊਨ ਕਲਰ ਦੇ ਸੱਪ, ਅਤੇ ਉਹ ਹੈ ਵੀ ਸਾਈਜ਼ ਦੇ ਵਿੱਚ ਕਾਫੀ ਛੋਟੇ ਸੀ। ਉਹ ਕੱਢੇ ਵੀ ਉਹਨਾਂ ਨੇ ਉਹ ਕਾਰ ਦਾ ਡੈਸ਼ਬੋਰਡ ਭੰਨ ਕੇ ਅੰਦਰੋਂ ਦੀ। ਅਤੇ ਮਹਿੰਦਰਾ ਕਲੇਮ ਕਰ ਰਹੀ ਸੀ ਕਿ ਤੁਹਾਡੀ ਗੱਡੀ ਇੱਕ ਮਹੀਨਾ ਪੁਰਾਣੀ ਹੈ, ਸੱਪ ਜਿਹੜੇ ਹੈਗੇ ਅੰਦਰ ਅੰਦਰ ਨਹੀਂ ਜਾ ਸਕਦਾ, ਉਹ ਇੰਜਨ ਦੇ ਵਿੱਚ ਹੋਊਗਾ, ਇੰਜਨ ਕੰਪਾਰਟਮੈਂਟ 'ਚ ਹੋਊਗਾ ਜਾਂ ਥੱਲੇ ਕਿਤੇ ਚੈਸੀ 'ਚ ਹੋਊਗਾ।
ਚੈਸੀ 'ਚ ਵੀ ਅੰਦਰ ਨਹੀਂ ਵੜ ਸਕਦਾ।
ਅੰਦਰ ਨਹੀਂ ਵੜ ਸਕਦਾ, ਮਹੀਨਾ ਕੁ ਪੁਰਾਣੀ ਤੁਹਾਡੀ ਗੱਡੀ ਹੈ। ਅਤੇ ਉਹ ਫਿਰ ਮਤਲਬ ਇਨ ਦੀ ਐਂਡ ਫਿਰ ਉਹ ਜਿਹੜਾ ਹੈਗਾ ਸੱਪ ਉੱਥੋਂ ਆਪਾਂ ਮਤਲਬ ਰਿਕਵਰ ਕਰ ਲਿਆ।
ਤੁਹਾਨੂੰ ਕੀ ਲੱਗਦਾ ਵੀ ਲੋਕ ਇਹ ਜਿਵੇਂ ਕਈ ਸਪੇਰੇ ਆਪ ਹੀ ਸੱਪ ਵਿੱਚ ਵਾੜ ਦਿੰਦੇ, ਆਪਣੇ ਕੋਲੋਂ ਹੀ ਲੈ ਆਉਂਦੇ ਨੇ?
ਕਰਦੇ ਆ ਜੀ ਉਹ, ਮਤਲਬ ਉਹ ਕਹਿੰਦੇ ਕਿ ਉਹ ਸਾਡਾ ਆਪਣਾ ਹੀ ਪੱਠਾ ਹੁੰਦਾ, ਉਹਨੂੰ ਪੱਠਾ ਕਹਿੰਦੇ ਨੇ ਉਹ ਬੇਸਿਕਲੀ ਕਿ, ਅਤੇ ਉਹ ਨਾਲ ਹੀ ਰੈਡੀ ਕਰਕੇ ਲੈ ਕੇ ਜਾਂਦੇ ਨੇ। ਅਤੇ ਕਈ ਵਾਰੀ ਤਾਂ ਇਹ ਕਰਦੇ ਆ ਕਿ ਉਹ <clears throat> ਪੁੱਛ ਲੈਂਦੇ ਆ ਲੋਕਾਂ ਨੂੰ ਕਿ ਕਿੱਦਾਂ ਦਾ ਦਿਖਦਾ ਸੀ, ਫਿਰ ਉੱਦਾਂ ਦਾ ਹੀ ਲੈ ਜਾਂਦੇ ਨੇ। ਅਤੇ ਕਈ ਵਾਰੀ ਉਹ ਮਿਸਮੈਚਿੰਗ ਵੀ ਹੋ ਜਾਂਦੀ ਹੈ। ਫਿਰ ਉਹਦੇ 'ਚ ਉਹ ਕਹਿੰਦੇ ਆ ਕਿ ਬੱਚਾ ਤੂੰ ਬਾਬਿਆਂ 'ਤੇ ਸ਼ੱਕ ਨਾ ਕਰ, ਇਹ ਤਾਂ ਰੰਗ ਬਦਲ ਲੈਂਦੇ ਨੇ, ਇਹ ਤਾਂ ਸੁੰਗੜ ਜਾਂਦੇ ਨੇ, ਅਤੇ ਇਹ ਉਹੀ ਸੱਪ ਹੈ, ਤੂੰ ਨਿਸ਼ਚਿੰਤ ਹੋ ਜਾ। ਅਤੇ ਇਹੋ ਜਿਹਾ ਨਿਸ਼ਚਿੰਤ ਹੋਣ ਦੇ ਚੱਕਰ ਦੇ ਵਿੱਚ ਲੋਕਾਂ ਦੀ ਡੈਥ ਵੀ ਹੋਈ ਹੈ, ਕਿਉਂਕਿ ਕਰੇਟ ਨੂੰ ਜੇ ਤੁਸੀਂ ਬੈੱਡਰੂਮ 'ਚ ਛੱਡਤਾ ਤਾਂ ਉਹਦੀ ਟੈਂਡੈਂਸੀ ਤਾਂ ਹੈਗੀ ਉਹ ਆ ਕਿ ਉਹ ਬੈੱਡ ਦੇ ਉੱਤੇ ਦੁਬਾਰਾ ਚੜ੍ਹ ਜਾਏਗਾ ਜਾ ਕੇ।
ਬਿਲਕੁਲ ਸਹੀ।
ਠੀਕ ਹੈ ਨਾ? ਤਾਂ ਇਹ ਹੁਣ ਤੁਸੀਂ ਉਹ ਕਿਸੇ ਦੇ ਜਾ ਰਹੇ ਹੋ ਅਤੇ ਤੁਸੀਂ ਉਹ ਸੱਪ ਆਪਣਾ ਕੱਢ ਕੇ ਦਿਖਾ ਦਿੱਤਾ ਅਤੇ ਅਗਲੇ ਦਾ ਜਿਹੜਾ ਸੱਪ ਹੈਗਾ ਉਹਦੇ ਰੂਮ ਦੇ ਵਿੱਚ ਹੀ ਕਿਤੇ ਲੁਕਿਆ ਹੋਇਆ, ਠੀਕ, ਅਤੇ ਜਿਸ ਤਰੀਕੇ ਨਾਲ ਉਹ ਥਾਰ 'ਚ ਲੁਕਿਆ ਹੀ ਹੋਇਆ ਸੀਗਾ, ਅਤੇ ਉਹ ਫਿਰ ਬਾਅਦ ਦੇ ਵਿੱਚ ਖਰਾਬੀ ਹੋ ਸਕਦੀ ਹੈ ਨਾ, ਕਿਉਂਕਿ ਬੰਦਾ ਬਿਲਕੁਲ ਕੇਅਰ ਫਰੀ ਹੋ ਜਾਂਦਾ ਫਿਰ ਤਾਂ। ਉਹ ਕਮਰੇ ਦੇ ਵਿੱਚ ਵੀ ਮਤਲਬ ਚਾਹੇ ਜ਼ਮੀਨ ਦੇ ਉੱਤੇ ਲੇਟੇ, ਉਹਨੂੰ ਟੈਨਸ਼ਨ ਫਰੀ ਹੋ ਜਾਂਦਾ ਕਿ ਹੁਣ ਤਾਂ ਹੈ ਨਹੀਂ।
ਮੈਂ ਬਦਲੇ ਦੀ ਗੱਲ ਕੀਤੀ ਸੀਗੀ। ਕਦੇ ਕੋਈ ਇਹੋ ਜਿਹਾ ਕੇਸ ਹੋਇਆ ਵੀ ਕਿਸੇ ਬੰਦੇ ਨੇ ਸਨੇਕ ਨੂੰ ਮਾਰ ਦਿੱਤਾ ਹੋਵੇ, ਹਿੱਟ ਕੀਤਾ, ਮਤਲਬ ਖਤਮ ਕਰ ਦਿੱਤਾ ਹੋਵੇ, ਪਰ ਉਹਨੂੰ ਹੀ ਬਾਅਦ ਚ ਸਨੇਕ ਨੇ ਅਟੈਕ ਕੀਤਾ ਹੋਵੇ?
ਇੱਦਾਂ ਦੇ ਕੇਸਿਸ ਹੈਗੇ ਨੇ। ਇੱਕ ਮਾਲੀ ਨੇ ਮਾਰਿਆ ਸੀ ਸੱਪ ਰਾਤ ਨੂੰ ਆਪਣੇ ਕਮਰੇ ਦੇ ਵਿੱਚ, ਤੇ ਅਗਲੇ ਦਿਨ ਉਹਦੀ ਸਨੇਕ ਬਾਈਟ ਦੇ ਨਾਲ ਹੀ ਡੈਥ ਹੋਈ ਔਰ ਉਹਦੇ ਕੰਨ ਦੇ ਉੱਤੇ ਸਨੇਕ ਨੇ ਬਾਈਟ ਕਰ ਦਿੱਤਾ ਸੀ।
ਉਹਨੇ ਹੀ ਸਨੇਕ ਨੂੰ ਮਾਰਿਆ ਸੀ ਤੇ ਅਗਲੇ ਦਿਨ ਉਹਦੀ ਡੈਥ ਹੋਈ।
ਉਹਨੂੰ ਹੀ ਹੋਇਆ। ਹਾਂਜੀ, ਤੇ ਉਹਦੇ ਕਰਕੇ ਕਾਫੀ ਫਿਰ ਮਤਲਬ ਆਸ-ਪਾਸ ਦੇ ਲੋਕ ਡਰ ਵੀ ਗਏ ਸੀਗੇ। ਹੁਣ ਉਹਦੇ ਪਿੱਛੇ ਹੋਈ ਜਿਹੜੀ ਆਪਾਂ ਫੈਰੋਮੋਨ ਵਾਲੀ ਥਿਊਰੀ ਕੀ ਮਤਲਬ ਜਿਹੜਾ ਇੱਕ ਸੱਪ ਉਹਨੇ ਮਾਰਿਆ ਸੀ, ਉਹਦੇ ਕਰਕੇ ਦੂਸਰਾ ਸੱਪ ਅਟਰੈਕਟ ਹੋ ਕੇ ਉੱਥੇ ਆ ਗਿਆ, ਇਹ ਵੀ ਪੋਸੀਬਿਲਿਟੀ ਹੋ ਸਕਦੀ ਹੈ।
ਕੁਛ ਵੀ ਹੋ ਸਕਦਾ।
ਇਹ ਵੀ ਹੋ ਸਕਦੀ ਹੈ।
ਇੱਕ ਮੈਨੂੰ ਇਹ ਦੱਸੋ ਵੀ ਇਹਨਾਂ ਦੇ ਜਿਹੜੇ ਵੈਨਮ ਹੁੰਦੇ ਆ, ਉਸ ਦਾ ਵਪਾਰ ਵੀ ਹੁੰਦਾ?
ਦੇਖੋ, ਬਹੁਤ ਸਾਰੇ
ਵਪਾਰ ਨਹੀਂ, ਵੈਸੇ ਮੈਂ ਵਪਾਰ ਸ਼ਬਦ ਕਹਿਤਾ, ਅਸਲ 'ਚ ਸਮਗਲਿੰਗ ਮੈਂ ਕਹਾਂਗਾ।
ਸਮਗਲਿੰਗ ਕਹਿ ਸਕਦੇ ਹੋ, ਕਿਉਂਕਿ ਇਲੀਗਲ ਤੌਰ ਦੇ ਉੱਤੇ ਹੁੰਦੀਆਂ ਨੇ। ਬਹੁਤ ਸਾਰੇ ਇੱਦਾਂ ਦੇ ਦੇਖੋ ਹੈਗੀਆਂ ਚੀਜ਼ਾਂ ਹਨਾ, ਜਿਨ੍ਹਾਂ ਦੀ ਇਲੀਗਲ ਤੌਰ 'ਤੇ ਸਮਗਲਿੰਗ ਹੁੰਦੀ ਹੈ ਅਤੇ ਲੋਕ ਵੀ ਮਤਲਬ ਇਲੀਗਲ ਕੰਮ ਕਰਦੇ ਨੇ ਹਨਾ, ਅਤੇ ਇਹਦੇ ਵਿੱਚ ਵੀ ਕਰੀ ਜਾਂਦੇ ਨੇ।
ਐਲਵਿਸ਼ ਯਾਦਵ ਤੇ ਕੇਸ ਵੀ ਇੱਕ ਪਿਆ ਸੀਗਾ ਵੀ ਉਹ ਵੈਨਮ ਜਿਹੜਾ ਸਪਲਾਈ ਕਰਦਾ, ਲੋਕੀ ਡਰੱਗਸ ਜਿਹੜੇ ਆ, ਰੇਵ ਪਾਰਟੀਆਂ ਦੇ ਵਿੱਚ ਲੋਕੀ ਇਹਦਾ ਡਰੱਗਸ ਵੀ ਜਿਹੜੇ ਆ ਇੰਜੈਕਟ ਕਰਦੇ ਆ। ਲੋਕੀ ਅਸਲ ਦੇ ਵਿੱਚ ਇਹਦਾ ਨਸ਼ਾ ਕਰਦੇ ਨੇ।
ਉਹਦੇ ਵਿੱਚ ਹਾਈਪ ਜ਼ਿਆਦਾ ਲੱਗਦੀ ਹੈ, ਕਿਉਂਕਿ ਉਹਨਾਂ ਨੂੰ ਸਾਇੰਟੀਫਿਕ ਨੌਲੇਜ ਤਾਂ ਕੋਈ ਨਹੀਂ ਹੁੰਦੀ ਨਾ ਉਸ ਚੀਜ਼ ਬਾਰੇ, ਕਿਉਂਕਿ ਜਿਸ ਤਰੀਕੇ ਨਾਲ ਉਹ ਸਟੋਰੇਜ ਕੀਤੀ ਜਾਂਦੀ ਹੈ ਵੈਨਮ ਦੀ, ਉਹ ਜਦ ਸੱਪ ਦੇ ਬਾਡੀ ਤੋਂ ਵੈਨਮ ਬਾਹਰ ਆ ਜਾਂਦਾ ਤਾਂ ਉਹ ਜਦ ਨਾਰਮਲ ਜੇ ਆਹ ਜਿਵੇਂ ਰੂਮ ਟੈਂਪਰੇਚਰ ਹੈ, ਉਹਦੇ ਉੱਤੇ ਉਹ ਡਿਸਟਰੋਏ ਹੋ ਜਾਂਦਾ, ਖਤਮ ਹੋ ਜਾਂਦਾ, ਫਿਰ ਉਹਦੀ ਉਹ ਉੱਦਾਂ ਦੀ ਪ੍ਰੋਪਰਟੀਜ਼ ਨਹੀਂ ਰਹਿੰਦੀਆਂ, ਉਹ ਜ਼ਹਿਰ ਮਤਲਬ ਵਰਗਾ ਨਹੀਂ ਰਹਿੰਦਾ ਹੈਗਾ ਨਾ, ਖਤਮ ਹੋ ਜਾਂਦਾ ਇੱਕ ਤਰੀਕੇ ਨਾਲ, ਡਿਸਟਰੋਏ ਹੋ ਜਾਂਦਾ। ਅਤੇ ਹੁਣ ਉਹ ਉਹਨਾਂ ਨੂੰ ਕੀ ਇੰਨੀ ਨੌਲੇਜ ਹੈ ਕੀ ਹੈ ਨਾ, ਅਤੇ ਮਤਲਬ ਉਹ ਵੈਸੇ ਹੀ ਮਤਲਬ ਇੱਕ ਹਊਆ ਵੀ ਹੋ ਸਕਦਾ ਕਿ ਹਾਂ ਮਤਲਬ ਅਸੀਂ ਇੱਕ ਹੁੰਦਾ ਨਾ ਲੋਕਾਂ ਨੂੰ ਕਿ ਸਨੇਕ ਵੈਨਮ ਜਿਹੜਾ ਹੈਗਾ, ਹਾਂ, ਸਨੇਕ ਵੈਨਮ ਦਾ ਮਤਲਬ ਅਸੀਂ ਕੀਤਾ ਜਾਂ ਕੁਛ
ਸਨੇਕ ਵੈਨਮ ਵੀ। ਵੀ ਇੱਕ ਦਿਮਾਗ ਦੇ ਵਿੱਚ ਚੀਜ਼ ਆ ਜਾਂਦੀ ਹੈ।
ਉਹਦੇ ਨਾਮ ਦੇ ਉੱਤੇ ਇਹ ਵੀ ਹੋ ਸਕਦਾ ਕਿ ਉਹ ਕੋਈ ਸਨੇਕ ਵੈਨਮ ਵਰਗੀ ਡੁਪਲੀਕੇਟ ਚੀਜ਼ ਵੀ ਸਪਲਾਈ ਕਰਦੇ ਹੁੰਦੇ ਹੋਣ ਨਾਮ ਉਹਦਾ ਲੈ ਕੇ। ਮਲਟੀਪਲ ਪੋਸੀਬਿਲਿਟੀਜ਼ ਨੇ।
ਕੀ ਇਹਦੀ ਕੋਈ ਸ਼ਰਾਬ ਜਾਂ ਵਾਈਨ ਵੀ ਬਣਦੀ ਆ ਸੱਪਾਂ ਦੇ ਜ਼ਹਿਰ ਦੀ?
ਉਹ ਬਣਾਉਂਦੇ ਨੇ ਮੇਰੇ ਖਿਆਲ ਥਾਈਲੈਂਡ ਵਰਗੀ ਜਾਂ ਚਾਈਨਾ ਵਰਗੀ ਕੰਟਰੀਜ਼ ਦੇ ਵਿੱਚ ਸਨੇਕ ਵਾਈਨ ਬਣਾਉਂਦੇ ਆ। ਉਹ ਪੂਰਾ ਸੱਪ ਹੀ ਉਹਦੇ 'ਚ ਐਲਕੋਹਲ ਦੇ ਵਿੱਚ ਜਾਂ ਕੋਈ ਇੱਦਾਂ ਦੇ ਰਸਾਇਣ ਦੇ ਵਿੱਚ ਉਹ ਡਿਪ ਕਰ ਦਿੰਦੇ ਨੇ।
ਸੱਪ ਅੰਦਰ ਜ਼ਹਿਰੀਲਾ ਸੱਪ?
ਪੂਰਾ ਹੀ ਡਿਪ ਕਰ ਦਿੰਦੇ ਨੇ। ਹਾਂਜੀ, ਜ਼ਹਿਰੀਲਾ ਸੱਪ, ਕੋਬਰਾ ਦੇ ਵੀ ਕਰਦੇ ਨੇ ਉਹ। ਅਤੇ ਫਿਰ ਉਹ ਜਦ ਹੋ ਜਾਂਦਾ ਮਤਲਬ ਉਹ ਏਜਿੰਗ ਹੋ ਜਾਂਦੀ ਆ ਉਹਦੀ, ਫਿਰ ਉਹਨੂੰ ਉਹ ਕਹਿ ਲਓ ਉਹਦੇ 'ਚੋਂ ਕੱਢ ਲੈਂਦੇ ਨੇ ਅਤੇ ਉਹਨੂੰ ਸਰਵ ਕਰਦੇ ਨੇ।
ਇਹਦੇ ਨਾਲ ਬੰਦੇ ਨੂੰ ਨੁਕਸਾਨ, ਮਰਦਾ ਨਹੀਂ ਬੰਦਾ? ਕਿਉਂਕਿ ਇੰਨਾ ਇੰਨਾ ਜ਼ਿਆਦਾ ਜ਼ਹਿਰੀਲਾ ਸੱਪ ਹੈ ਉਹ, ਤੇ ਬੰਦੇ ਨੂੰ ਕੋਈ ਫਰਕ ਨਹੀਂ?
ਕਿਉਂਕਿ ਉਹਦੇ ਦੇਖੋ ਜਿਹੜੇ ਸਨੇਕ ਦਾ ਵੈਨਮ ਹੈ ਨਾ, ਉਹ ਪਹਿਲੀ ਗੱਲ ਤਾਂ ਉਹਦੇ ਵੈਨਮ ਗਲੈਂਡਸ 'ਚ ਹੈ, ਗ੍ਰੰਥੀਆਂ ਨੇ, ਉਹ ਮੂੰਹ ਦੇ ਵਿੱਚ ਲੋਕਲਾਈਜ਼ਡ ਨੇ, ਸਾਰੀ ਬਾਡੀ ਦੇ ਵਿੱਚ ਉਹਦੇ ਜ਼ਹਿਰ ਨਹੀਂ ਹੈਗਾ।
ਨਹੀਂ ਹੈਗਾ।
ਹਾਂ, ਇਸੀ ਕਰਕੇ ਮਤਲਬ ਲੋਕ ਖਾਂਦੇ ਵੀ ਨੇ, ਜਿੱਦਾਂ ਥਾਈਲੈਂਡ ਵਰਗੀ ਜਾਂ ਹੋਰ ਇੱਦਾਂ ਦੀ ਕੰਟਰੀਜ਼ ਹੈਗੀਆਂ ਨੇ ਜਿੱਥੇ ਸਟਰੀਟ ਫੂਡ ਹੈ ਇਹ।
ਹਾਂ, ਆਰਾਮ ਨਾਲ ਉੱਥੇ ਰੋਡਸ ਤੇ ਵਿਕਦਾ, ਕਈ ਵੀਡੀਓਜ਼ ਮੈਂ ਵੀ ਦੇਖੀਆਂ।
ਕੋਬਰਾਜ਼ ਨੂੰ ਰੱਖੀ ਬੈਠੇ ਹੁੰਦੇ ਰੋਡਸ ਦੇ ਉੱਤੇ ਮਤਲਬ, ਤੇ ਉਹ ਉਹਦਾ ਸਿਰ ਵੱਢ ਕੇ ਉੱਥੇ ਸਪੈਸ਼ਲੀ ਫਾਰਮਿੰਗ ਕੀਤੀ ਜਾਂਦੀ ਹੈ ਇਹਨਾਂ ਦੀ।
ਅੱਛਾ, ਇਹਨਾਂ ਦੀ ਫਾਰਮਿੰਗ, ਮਤਲਬ ਜੇ ਸੱਪ ਦੀ ਧੌਣ ਵੱਢ ਦੋ ਤੇ ਉਸ ਤੋਂ ਬਾਅਦ ਪੂਰੀ ਬੋਡੀ ਦੇ ਵਿੱਚ ਕੋਈ ਜ਼ਹਿਰ ਨਹੀਂ ਹੁੰਦਾ?
ਨਹੀਂ।
ਬਸ ਉਨੀ ਕੋਈ ਜਗ੍ਹਾ ਹੁੰਦੀ ਆ ਉਹਨੂੰ।
ਉਨੀ ਕੁ ਗ੍ਰੰਥੀਆਂ ਨੇ ਹਰੇਕ ਚੀਜ਼, ਜਿੱਦਾਂ ਹੁਣ ਸਾਡਾ ਲੀਵਰ ਆ, ਉਹ ਅਲੱਗ ਹੈ ਇੱਕ ਤਰੀਕੇ ਨਾਲ, ਹਨਾ, ਫਿਰ ਕਿਡਨੀਆਂ ਅਲੱਗ ਹੈ, ਐਵੇਂ ਉਹ ਗ੍ਰੰਥੀਆਂ ਨੇ, ਉਹ ਮੂੰਹ ਦੇ ਵਿੱਚ ਅਲੱਗ ਪਈਆਂ ਨੇ।
ਸੱਪ ਦੀ ਕੁੰਜ ਦਾ ਵੀ ਵਪਾਰ ਹੁੰਦਾ ਹੈ, ਜਿਹੜੀ ਲਾ ਦਿੰਦੇ ਆ ਕੁੰਜ, ਸਕਿਨ ਆਪਣੀ ਲਾ ਦਿੰਦੇ?
ਉਹਦਾ ਤਾਂ ਕੋਈ ਐਡਾ ਵਪਾਰ ਦੀ ਗੱਲ ਨਹੀਂ ਹੈ, ਕਿਉਂਕਿ ਕੁੰਜ ਜਿਹੜੀ ਹੈਗੀ ਬੜੀ ਕਾਮਨ ਜਿਹੀ ਚੀਜ਼ ਹੈ। ਉਹ ਮਤਲਬ ਉਹਨਾਂ ਨੇ ਉਤਾਰਨੀ ਹੀ ਹੁੰਦੀ ਆ, ਉਹ ਉਤਾਰ ਕੇ ਚਲੇ ਜਾਂਦੇ ਨੇ ਤੇ ਲੋਕਾਂ ਨੂੰ ਆਮ ਤੌਰ 'ਤੇ ਹੀ ਮਿਲ ਜਾਂਦੀ ਹੈ, ਲੱਭ ਜਾਂਦੀ ਹੈ। ਕਿਸੇ ਨੂੰ ਕਿਸੇ ਦੇ ਗਾਰਡਨ 'ਚੋਂ ਲੱਭ ਗਈ, ਕਿਸੇ ਨੂੰ ਤੂੜੀ ਵਾਲੇ ਕਮਰੇ 'ਚੋਂ ਲੱਭ ਗਈ। ਤੇ ਬਸ ਉਹ ਇਹ ਹੈ ਕਿ ਮਤਲਬ ਟ੍ਰੈਡੀਸ਼ਨਲ ਮੈਡੀਸਨਸ ਦੇ ਵਿੱਚ ਉਹ ਯੂਜ਼ ਕਰੀ ਜਾਂਦੇ।
ਦਵਾਈਆਂ ਬਣਦੀਆਂ ਉਹਨਾਂ ਦੀ?
ਉਹ ਕਰੀ ਜਾਂਦੇ ਨੇ।
ਫਾਇਦੇਮੰਦ ਹੁੰਦੀ?
ਫਾਇਦੇਮੰਦ ਦਾ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਕਿ ਪਹਿਲੀ ਗੱਲ ਉਹਨਾਂ ਨੇ ਪਾਈ ਹੈ ਜਾਂ ਨਹੀਂ ਪਾਈ, ਦੂਸਰੀ ਗੱਲ ਆਪਾਂ ਕਦੇ ਟੈਸਟ ਨਹੀਂ ਕੀਤੀ।
ਲੋਕੀ ਡੌਗਸ ਨੂੰ ਵੀ ਮੇਰੇ ਖਿਆਲ ਜਿਹੜੇ ਕੁੱਤੇ
ਹਾਂ, ਡੌਗਸ ਨੂੰ ਦਿੰਦੇ ਨੇ ਲੋਕ, ਡੌਗਸ ਨੂੰ ਦਿੰਦੇ ਜਿਨ੍ਹਾਂ ਨੂੰ ਮਤਲਬ ਖਾਰਿਸ਼ ਵਗੈਰਾ ਹੋ ਜਾਂਦੀ ਹੈ, ਉਹਨਾਂ ਨੂੰ ਦਿੰਦੇ ਨੇ ਉਹ।
ਤੇ ਸੱਪ ਦੀ ਕੁੰਜ ਤੋਂ ਪਤਾ ਲੱਗ ਸਕਦਾ ਵੀ ਕਿਹੜਾ ਸੱਪ ਸੀਗਾ?
ਹਾਂਜੀ, ਬਿਲਕੁਲ ਲੱਗ ਸਕਦਾ। ਜਿੱਦਾਂ ਹੁਣ ਜਿਹੜਾ ਕਰੇਟ ਹੈਗਾ ਹਨਾ, ਤੇ ਉਹਦੇ ਸਕੇਲ ਹੁੰਦੇ ਆ ਉੱਪਰ ਨਾ ਇਹਨਾਂ ਦੇ ਸਰੀਰ ਦੇ ਉੱਤੇ, ਜੇ ਆਪਾਂ ਨੂੰ ਸਰੀਰ ਪੂਰਾ ਸਮੂਥ ਨਹੀਂ ਹੁੰਦਾ, ਸਕੇਲਸ ਦੇ ਵਿੱਚ ਡਿਵਾਈਡਡ ਜਿਹਾ ਹੁੰਦਾ, ਤੇ ਉਹ ਸਕੇਲਸ ਦਾ ਜਿਹੜਾ ਪੈਟਰਨ ਹੁੰਦਾ, ਉਹਨੂੰ ਦੇਖ ਕੇ ਆਪਾਂ ਦੱਸ ਸਕਦੇ ਹਾਂ ਕਿ ਇਹ ਕਰੇਟ ਦੀ ਹੈ ਜਾਂ ਇਹ ਕੋਬਰਾ ਦੀ ਹੈ ਜਾਂ ਇਹ ਰਸਲ ਵਾਈਪਰ ਹੈ ਜਾਂ ਕੋਈ ਹੋਰ ਸੱਪ ਹੈ।
ਇੱਕ ਗੱਲ ਇਹ ਵੀ ਬੜੀ ਫੇਮਸ ਹੋਈ, ਲੋਕੀ ਬੜੀ ਕਹਿੰਦੇ ਆ ਵੀ ਸੱਪਣੀ ਜਿਹੜੇ ਆ ਆਪਣੇ ਬੱਚੇ ਖਾਂਦੀ ਹੈ, ਇਹੋ ਜਿਹੀ ਕੋਈ ਗੱਲ ਹੁੰਦੀ ਹੈ?